ਆਪਣੀ ਹੀ ਭਾਂਜੀ ਨਾਲ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ ਸੀ ਮਾਮਾ ਤੇ ਜੋਤਸ਼ੀ ਬਣ ਕੇ ਫੋਨ ਤੇ ਗੱਲ ਕਰਦਾ ਰਿਹਾ ਆਪਣੀ ਭਾਂਜੀ ਨਾਲ ਤੇ ਕਿਹਾ, ਜੇਕਰ ਸਰੀਰਕ ਸੰਬੰਧ ਨਾ ਬਣਾਏ ਤਾਂ ਤੇਰੇ ਭਰਾ ਦੀ ਮੌਤ ਹੋ ਜਾਏਗੀ। ਇਹ ਘਟਨਾ ਸੱਚੀ ਹੈ ਤੇ ਕਿੱਡੀ ਗਲਤ ਤੇ ਘਟੀਆ ਮਾਨਸਿਕਤਾ ਹੋਏਗੀ ਉਸ ਇਨਸਾਨ ਦੀ, ਜਿਹੜਾ ਆਪਣੀ ਭਾਂਜੀ ਨਾਲ ਹੀ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ ਸੀ। ਕੀ ਇਹ ਘਟਨਾ, ਕੀ ਇਹ ਖਬਰ, ਆਓ ਤੁਹਾਨੂੰ ਦੱਸਦੇ ਹਾਂ। ਖਬਰ ਕੁਝ ਇਸ ਤਰੀਕੇ ਨਾਲ ਹੈ ਕਿ ਇੱਕ ਲੜਕੀ ਜੋ ਕਿ ਆਪਣੀ ਪ੍ਰੀਖਿਆ ਦੇ ਵਾਸਤੇ ਕਿਸੇ ਹੋਰ ਸ਼ਹਿਰ ਦੇ ਵਿੱਚ ਰਹਿੰਦੀ ਸੀਗੀ, ਕਿਸੇ ਕੰਪੀਟੀਟਿਵ ਐਗਜ਼ਾਮ ਦੇ ਵਾਸਤੇ ਉਹ ਤਿਆਰੀ ਕਰ ਰਹੀ ਸੀਗੀ, ਆਪਣੇ ਘਰ ਤੋਂ ਦੂਰ ਰਹਿੰਦੀ ਸੀ ਤੇ ਇੰਦੌਰ ਨਿਵਾਸੀ ਜੋ ਕਿ ਰਿਸ਼ਤੇ ਦੇ ਵਿੱਚ ਮਾਮਾ ਲੱਗਦਾ ਸੀ ਕੁੜੀ ਦਾ, ਉਹ ਵਿਅਕਤੀ ਉਹ ਲੜਕੀ ਦੇ ਉੱਤੇ ਗਲਤ ਨਜ਼ਰ ਰੱਖਦਾ ਸੀ। ਉਹ ਇੱਕ ਦਿਨ ਉਸਨੇ ਆਪਣੀ ਭਾਂਜੀ ਨੂੰ ਫੋਨ ਕੀਤਾ ਤੇ ਉਸਦੀ ਭਾਂਜੀ ਨੇ ਕਿਹਾ ਕਿ ਮੇਰਾ ਇੱਕ ਐਗਜ਼ਾਮ ਰਹਿ ਗਿਆ ਹੈ, ਮੇਰਾ ਐਗਜ਼ਾਮ ਇੱਕ ਕਲੀਅਰ ਨਹੀਂ ਹੋਇਆ, ਜਿਸ ਵਾਸਤੇ ਮੈਂ ਬਹੁਤ ਨਿਰਾਸ਼ ਹਾਂ, ਮੈਂ ਬਹੁਤ ਪਰੇਸ਼ਾਨ ਹਾਂ। ਤਾਂ ਇਸ ਤੋਂ ਬਾਅਦ ਜੋ ਉਸਦੇ ਰਿਸ਼ਤੇ ਦੇ ਵਿੱਚ ਇੰਦੌਰ ਦੇ ਵਿੱਚ ਰਹਿੰਦਾ ਮਾਮਾ ਸੀਗਾ, ਇਹ ਘਟਨਾ ਝਾਲਾਵਾੜ ਜ਼ਿਲ੍ਹੇ ਦੀ ਹੈ, ਤਾਂ ਜੋ ਰਿਸ਼ਤੇ ਦੇ ਵਿੱਚ ਉਸਦਾ ਮਾਮਾ ਲੱਗਦਾ ਸੀ ਉਹਨੂੰ ਕਹਿੰਦਾ, ਤੂੰ ਫਿਕਰ ਨਾ ਕਰ, ਮੇਰਾ ਦੋਸਤ ਇੱਕ ਜੋਤਸ਼ੀ ਆ, ਮੈਂ ਤੈਨੂੰ ਉਹਦੇ ਨਾਲ ਮਿਲਵਾਉਣਾ ਹੈ, ਮੈਂ ਉਹਦੀ ਗੱਲ ਕਰਵਾਉਣਾ ਤੇਰੇ ਨਾਲ, ਤੇ ਤੇਰੀ ਕੁੰਡਲੀ ਦੇ ਵਿੱਚ ਸ਼ਾਇਦ ਕੁਝ ਦੋਸ਼ ਨੇ, ਤਾਂਹੀਓ ਕਰਕੇ ਤੇਰਾ ਜੋ ਪੇਪਰ ਆ ਉਹ ਕਲੀਅਰ ਨਹੀਂ ਹੋ ਰਿਹਾ, ਤੂੰ ਉਹਦੇ ਨਾਲ ਗੱਲ ਕਰ, ਤੇਰੇ ਪੇਪਰ ਕਲੀਅਰ ਹੋ ਜਾਣਗੇ ਤੇ ਜਿਹੜੇ ਬਾਕੀ ਦੋਸ਼ ਆ ਉਹ ਵੀ ਦੂਰ ਹੋ ਜਾਣਗੇ। ਲੜਕੀ ਭੋਲੀ ਸੀ, ਗੱਲਾਂ ਦੇ ਵਿੱਚ ਆ ਗਈ। ਤਾਂ ਇਸ ਤੋਂ ਬਾਅਦ ਇੱਕ ਦਿਨ ਜੋ ਲੜਕੀ ਹੈ ਉਸ ਨੂੰ ਫੋਨ ਕਾਲ ਆਇਆ ਤੇ ਫੋਨ ਕਾਲ ਦੇ ਉੱਤੇ ਜੋ ਮਾਮੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਮੇਰਾ ਇੱਕ ਦੋਸਤ ਹੈ, ਜੋਤਸ਼ੀ ਆ, ਉਹਦੇ ਨਾਲ ਗੱਲ ਕਰ। ਤਾਂ ਉਸ ਲੜਕੀ ਨੂੰ ਉਸ ਜੋਤਸ਼ੀ ਦਾ ਫੋਨ ਆਇਆ ਕਿ ਉਸ ਦੀ ਕੁੰਡਲੀ ਦੇ ਵਿੱਚ ਦੋਸ਼ ਆ, ਤੈਨੂੰ ਜੋ ਆਪਣਾ ਮਾਮਾ ਹੈ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣੇ ਪੈਣੇ ਆ, ਲਗਭਗ 1.5 ਸਾਲ ਦੇ ਵਾਸਤੇ ਤੈਨੂੰ ਸਰੀਰਕ ਸੰਬੰਧ ਬਣਾਉਣੇ ਪੈਣੇ ਆ, ਫਿਰ ਤੇਰੀ ਕੁੰਡਲੀ ਦੇ ਵਿੱਚ ਜਿਹੜਾ ਦੋਸ਼ ਆ ਉਹ ਦੂਰ ਹੋ ਜਾਏਗਾ ਤੇ ਜਿਹੜਾ ਤੇਰਾ ਸਕਾ ਭਰਾ ਹੈ, ਜੇਕਰ ਤੂੰ ਅਜਿਹਾ ਨਾ ਕੀਤਾ ਤਾਂ ਜਿਹੜਾ ਤੇਰਾ ਸਕਾ ਭਰਾ, ਛੋਟਾ ਭਰਾ ਹੈ, ਉਹਦੀ ਮੌਤ ਹੋ ਜਾਏਗੀ। ਤਾਂ ਅਜਿਹਾ ਉਸ ਜੋਤਸ਼ੀ ਵੱਲੋਂ ਲੜਕੀ ਨੂੰ ਕਿਹਾ ਗਿਆ। ਹੁਣ ਸਭ ਤੋਂ ਵੱਡਾ ਮੋੜ ਇੱਥੋਂ ਆਉਂਦਾ ਹੈ ਕਿਉਂਕਿ ਜੋ ਜੋਤਸ਼ੀ ਨਾਲ ਉਸ ਲੜਕੀ ਨੇ ਗੱਲ ਕੀਤੀ ਸੀ ਉਹ ਕੋਈ ਹੋਰ ਨਹੀਂ ਸਗੋਂ ਉਸ ਦਾ ਸਕਾ ਮਾਮਾ ਹੀ ਸੀਗਾ। ਉਸ ਮਾਮੇ ਵੱਲੋਂ ਨਕਲੀ ਨੰਬਰ ਤੋਂ, ਦੂਸਰੇ ਹੋਰ ਨੰਬਰ ਤੋਂ ਫੋਨ ਬਦਲ ਕੇ ਤੇ ਆਵਾਜ਼ ਬਦਲ ਕੇ ਜੋਤਸ਼ੀ ਬਣ ਕੇ ਆਪਣੀ ਭਾਂਜੀ ਨਾਲ ਗੱਲ ਕੀਤੀ ਗਈ ਤੇ ਕਿਹਾ ਗਿਆ ਕਿ ਤੈਨੂੰ ਮਾਮੇ ਨਾਲ ਸੰਬੰਧ ਬਣਾਉਣੇ ਪੈਣੇ ਨੇ, ਸਰੀਰਕ ਸੰਬੰਧ ਬਣਾਉਣੇ ਪੈਣੇ ਨੇ ਲਗਭਗ 1.5 ਸਾਲ ਦੇ ਵਾਸਤੇ, ਫਿਰ ਤੇਰੀ ਕੁੰਡਲੀ ਦੇ ਵਿੱਚੋਂ ਜਿਹੜਾ ਦੋਸ਼ ਚਲਾ ਜਾਏਗਾ। ਤਾਂ ਇਸੇ ਤਰ੍ਹਾਂ ਹੀ ਕਿੰਨੇ ਮਹੀਨਿਆਂ ਤੱਕ ਮਾਮੇ ਵੱਲੋਂ ਆਪਣੀ ਭਾਂਜੀ ਨੂੰ ਫੋਨ ਕਾਲ ਕੀਤੇ ਗਏ ਤੇ ਤੰਗ ਪਰੇਸ਼ਾਨ ਕੀਤਾ ਗਿਆ ਕਿ ਜੇਕਰ ਹਲੇ ਵੀ ਤੂੰ ਸਰੀਰਕ ਸੰਬੰਧ ਨਾ ਬਣਾਏ ਤਾਂ ਤੇਰੇ ਜਿਹੜੇ ਭਰਾ ਦੀ ਉਹ ਮੌਤ ਹੋ ਜਾਏਗੀ। ਲੜਕੀ ਪਰੇਸ਼ਾਨ ਹੋ ਗਈ, ਮਾਨਸਿਕ ਤੌਰ ਤੇ ਉਹ ਡਿਪਰੈਸ਼ਨ ਦੇ ਵਿੱਚ ਚਲੀ ਗਈ। ਤਾਂ ਇਸ ਤੋਂ ਬਾਅਦ ਉਹਨੇ ਆਪਣੇ ਜੋ ਰਿਸ਼ਤੇਦਾਰ ਸੀ, ਉਹਨੇ ਆਪਣੇ ਘਰ ਵਾਲੇ ਸੀਗੇ, ਉਹਨਾਂ ਨੂੰ ਇਸ ਖਬਰ ਦੇ ਬਾਰੇ ਦੱਸਿਆ ਕਿ ਇੱਕ ਜੋਤਸ਼ੀ ਹੈ, ਮੈਨੂੰ ਕਾਲ ਕਰਦਾ ਹੈ, ਮੈਨੂੰ ਕਹਿੰਦਾ ਹੈ ਕਿ ਜੇਕਰ ਤੂੰ ਮਾਮਾ ਜੀ ਨਾਲ ਨਾ ਸੰਬੰਧ ਬਣਾਏ ਤਾਂ ਤੇਰੇ ਭਰਾ ਦੀ ਮੌਤ ਹੋ ਜਾਏਗੀ, ਤੇ ਮੈਂ ਅਜਿਹਾ ਨਹੀਂ ਕਰਨਾ ਚਾਹੁੰਦੀ ਹਾਂ, ਪਰ ਮੈਂ ਆਪਣੇ ਭਰਾ ਨੂੰ ਵੀ ਨਹੀਂ ਗਵਾ ਸਕਦੀ। ਜਦੋਂ ਉਹਨੇ ਆਪਣੇ ਘਰਦਿਆਂ ਨੂੰ ਦੱਸਿਆ ਇਹ ਗੱਲ, ਤੇ ਉਸ ਤੋਂ ਬਾਅਦ ਜੋ ਘਰਦਿਆਂ ਨੂੰ ਸ਼ੱਕ ਹੋਇਆ ਤਾਂ ਘਰਦਿਆਂ ਨੇ ਪੁਲਿਸ ਦੇ ਵਿੱਚ FIR ਦਰਜ ਕਰਵਾ ਦਿੱਤੀ। ਪੁਲਿਸ ਨੇ ਜਦੋਂ ਅੱਗੇ ਆਪਣੀ ਛਾਣਬੀਣ ਕੀਤੀ ਤਾਂ ਇਹ ਸੱਚ ਸਾਹਮਣੇ ਆਇਆ ਕਿ ਜੋ ਜੋਤਸ਼ੀ ਨਾਲ ਉਸ ਲੜਕੀ ਨੇ ਗੱਲ ਕੀਤੀ ਸੀ, ਉਹ ਕੋਈ ਹੋਰ ਨਹੀਂ ਸਗੋਂ ਉਸ ਦਾ ਮਾਮਾ ਹੀ ਹੈ। ਤਾਂ ਪੁਲਿਸ ਨੇ ਹੁਣ 13 ਜਨਵਰੀ ਨੂੰ ਉਸ ਮਾਮੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਮੇ ਨੇ ਵੀ ਆਪਣੇ ਸਾਰੇ ਗੁਨਾਹ ਕਬੂਲ ਕਰ ਲਏ ਹਨ। ਪਰ ਕਿੱਡੀ ਘਟੀਆ ਮਾਨਸਿਕਤਾ ਵਾਲਾ ਉਹ ਇਨਸਾਨ ਹੋਏਗਾ ਜਿਸ ਨੂੰ ਆਪਣੀ ਧੀ ਵਰਗੀ, ਧੀ ਦੀ ਉਮਰ ਦੀ ਭਾਂਜੀ ਦੀ ਸ਼ਰਮ ਨਹੀਂ ਆਈ, ਉਸ ਨੂੰ ਹੀ ਉਹ ਝਾਂਸੇ ਦੇ ਵਿੱਚ ਲਿਆ ਕੇ ਤੇ ਆਪਣੇ ਨਾਲ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ ਸੀ। ਕਿੱਡੀ ਮੰਦਭਾਗੀ ਖਬਰ ਅੱਜ ਸਾਡੇ ਸਾਹਮਣੇ ਆਈ ਹੈ ਤੇ ਸਾਡੀ ਸਮਾਜ ਦੀ ਸੋਚ ਤੇ ਵੀ ਕਈ ਸਵਾਲ ਖੜੇ ਹੁੰਦੇ ਹਨ ਕਿ ਇੱਕ ਮਾਮੇ ਨੂੰ ਆਪਣੀ ਭਾਂਜੀ ਦਾ ਹੀ ਲਿਹਾਜ਼ ਨਹੀਂ ਆਇਆ ਤੇ ਉਸ ਦੇ ਨਾਲ ਹੀ ਉਹ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ ਸੀ। ਕਿਹੋ ਕਿਹੋ ਜਿਹੀ ਮਾਨਸਿਕਤਾ ਵਾਲੇ ਲੋਕ ਅੱਜ ਸਾਡੇ ਸਮਾਜ ਦੇ ਵਿੱਚ ਹਨ ਕਿ ਜਿਨ੍ਹਾਂ ਨੂੰ ਨਾ ਤਾਂ ਆਪਣੀ ਭਾਂਜੀ ਦੀ ਕਦਰ ਹੈ, ਨਾ। ਅਜਿਹੇ ਵੀ ਕਈ ਕੇਸ ਸਾਡੇ ਸਾਹਮਣੇ ਆਏ ਸੀ ਕਿ ਜਿੱਥੇ ਇੱਕ ਚਾਚੇ ਨੇ ਆਪਣੀ ਭਤੀਜੀ ਦਾ ਰੇਪ ਕਰ ਦਿੱਤਾ, ਕਿਸੇ ਦਾਦੇ ਨੇ ਆਪਣੀ ਪੋਤੀ ਦਾ ਹੀ ਰੇਪ ਕਰ ਦਿੱਤਾ। ਕਿਹੋ ਕਿਹੋ ਜਿਹੀ ਘਟੀਆ ਮਾਨਸਿਕਤਾ ਵਾਲੇ ਲੋਕ ਅੱਜ ਸਾਡੇ ਸਮਾਜ ਦੇ ਵਿੱਚ ਹਨ। ਪਰ ਇਹ ਘਟੀਆ ਮਾਨਸਿਕਤਾ ਆ ਕਿੱਥੋਂ ਰਹੀ ਆ? ਸਾਡਾ ਸਮਾਜ ਮਰਦ ਪ੍ਰਧਾਨ ਸਮਾਜ ਹੈ। ਔਰਤ ਨੂੰ ਹਮੇਸ਼ਾ ਇੱਕ ਵਸਤੂ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ ਤੇ ਜੇਕਰ ਔਰਤਾਂ ਆਪਣੀ ਆਵਾਜ਼ ਨਹੀਂ ਉਠਾਉਣਗੀਆਂ ਅੱਜ ਦੇ ਸਮੇਂ ਦੇ ਵਿੱਚ ਵੀ, ਜਿੱਥੇ ਕਾਨੂੰਨ ਵੀ ਸਾਡੀ ਮਦਦ ਕਰ ਰਿਹਾ ਹੈ ਔਰਤਾਂ ਦੀ, ਕਿੰਨੇ ਕਾਨੂੰਨ ਅੱਜ ਸਾਨੂੰ ਲਾਗੂ ਕੀਤੇ ਗਏ ਹਨ ਪੁਲਿਸ ਦੇ ਵੱਲੋਂ, ਅਸੀਂ ਪੁਲਿਸ ਦੀ ਮਦਦ ਲੈ ਸਕਦੇ ਹਾਂ, ਕਾਨੂੰਨ ਦੀ ਮਦਦ ਲੈ ਸਕਦੇ ਹਾਂ, ਪਰ ਅੱਜ ਮਰਦ ਪ੍ਰਧਾਨ ਸਮਾਜ ਦਾ ਕਰਕੇ ਵੀ ਕਈ ਔਰਤਾਂ ਆਪਣੀ ਆਵਾਜ਼ ਦਬਾ ਜਾਂਦੀਆਂ ਨੇ। ਸਮਾਜ ਦੀ ਸੋਚ ਬੈਠਦੇ ਨੇ ਕਿ ਸਮਾਜ ਕੀ ਕਰ ਲੇਗਾ, ਕਿ ਸਮਾਜ ਸਾਡੇ ਬਾਰੇ ਕੀ ਸੋਚੇਗਾ, ਸਾਡੇ ਬਾਰੇ ਗੱਲਾਂ ਬਾਤਾਂ ਹੋਣਗੀਆਂ ਵੀ ਜੇਕਰ ਅਸੀਂ ਆਪਦੇ ਰਿਸ਼ਤੇਦਾਰਾਂ ਦੇ ਖਿਲਾਫ ਹੀ FIR ਦਰਜ ਕਰਵਾ ਦਿੱਤੀ। ਦੇਖੋ ਜੀ, ਬਹੁਤ ਗਲਤ ਮਾਨਸਿਕਤਾ ਹੈ। ਅਕਸਰ ਹੀ ਅਜਿਹਾ ਹੁੰਦਾ ਹੈ ਕਿ ਜਦੋਂ ਕੋਈ ਨਿੱਜੀ, ਕੋਈ ਸਾਡਾ ਨੇੜੇ ਵਾਲਾ ਰਿਸ਼ਤੇਦਾਰ ਹੀ ਕਿਸੇ ਲੜਕੀ ਦਾ ਸ਼ੋਸ਼ਣ ਕਰਦਾ ਹੈ, ਲੜਕੀ ਆਪਣੇ ਘਰੇ ਦੱਸ ਵੀ ਦਿੰਦੀ ਆ, ਪਰ ਉਸਦੇ ਮਾਪੇ ਉਸ ਨੂੰ ਇਹ ਕਹਿ ਕੇ ਚੁੱਪ ਕਰਾ ਦਿੰਦੇ ਆ ਕਿ ਨਹੀਂ, ਵੱਡੇ ਨੇ, ਉਹਨਾਂ ਨੇ ਨਹੀਂ ਕੀਤਾ ਹੋਏਗਾ, ਵੈਸੇ ਹੀ ਤੈਨੂੰ ਉਹਨਾਂ ਨੇ ਛੂਹ ਲਿਆ ਹੋਏਗਾ, ਤੈਨੂੰ ਗਲਤ ਲੱਗ ਗਿਆ, ਉਹ ਤਾਂ ਵੱਡੇ ਨੇ, ਉਹ ਤੇਰੇ ਨਾਲ ਐਵੇਂ ਕਿਵੇਂ ਕਰ ਸਕਦੇ ਨੇ। ਪਰ ਨਹੀਂ, ਅਕਸਰ ਹੀ ਹਰੇਕ ਲੜਕੀ, ਚਾਹੇ ਕੋਈ ਛੋਟੀ ਹੈ, ਨਾਬਾਲਗ ਹੈ, ਚਾਹੇ ਵੱਡੀ ਹੈ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੀ ਹੈਵਾਨੀਅਤ ਦਾ ਸ਼ਿਕਾਰ ਹੋਈਆਂ ਨੇ। ਕਿਤੇ ਨਾ ਕਿਤੇ ਉਹਨਾਂ ਨੂੰ ਗਲਤ ਤਰੀਕੇ ਨਾਲ ਛੂਹਿਆ ਗਿਆ ਹੈ, ਚਾਹੇ ਉਹ ਬੱਸ ਵਿੱਚ ਨੇ, ਟ੍ਰੇਨ ਵਿੱਚ ਨੇ, ਚਾਹੇ ਆਪਦੇ ਘਰ ਦੇ ਵਿੱਚ ਹੀ ਹੈ। ਪਰ ਲੜਕੀਆਂ ਨੂੰ ਵੀ ਆਪਣੀ ਆਵਾਜ਼ ਉਠਾਉਣੀ ਚਾਹੀਦੀ ਹੈ, ਦੱਬ ਕੇ ਨਹੀਂ ਰਹਿਣਾ ਚਾਹੀਦਾ, ਕਿਉਂਕਿ ਅੱਜ ਜੇਕਰ ਤੁਹਾਨੂੰ ਗਲਤ ਤਰੀਕੇ ਨਾਲ ਕੋਈ ਛੂਹ ਰਿਹਾ ਹੈ, ਤੁਹਾਡੇ ਤੇ ਗਲਤ ਤਰੀਕੇ ਨਾਲ ਨਜ਼ਰ ਰੱਖ ਰਿਹਾ ਹੈ, ਤਾਂ ਕੱਲ ਨੂੰ ਜੇਕਰ ਤੁਸੀਂ ਆਵਾਜ਼ ਨਹੀਂ ਉਠਾਈ ਤਾਂ ਕੱਲ ਨੂੰ ਉਸ ਦੀ ਹਿੰਮਤ ਹੋਰ ਵੀ ਵੱਧ ਸਕਦੀ ਹੈ। ਬਾਕੀ ਇਸ ਘਟਨਾ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ, ਜਰੂਰ ਸਾਂਝੇ ਕਰਨਾ ਕਮੈਂਟ ਬਾਕਸ ਵਿੱਚ। ਮੈਂ ਸਿਮਰਨਜੀਤ ਕੌਰ, ਲਾਈਵ ਸੱਚ ਟੀਵੀ ਚੈਨਲ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।